ਬਹੁਤ ਸਾਰੇ ਨੌਜਵਾਨ ਇਹਨਾਂ ਬਾਰੇ ਬੋਲ ਰਹੇ ਆ ਕਿ ਇਹਨਾਂ ਦੇ ਕੋਲ ਜਦੋਂ ਕਾਫਲਾ ਚੱਲਦਾ ਹੈ, ਜਦੋਂ 50-50 ਗੱਡੀਆਂ ਚੱਲਦੀਆਂ ਜਾਂ 50-50 ਬੰਦੇ ਚੱਲਦੇ ਆ, ਤਾਂ ਉਹਨਾਂ ਦਾ ਖਰਚਾ ਕੌਣ ਕਰਦਾ, ਉਹਨਾਂ ਗੱਡੀਆਂ ਦਾ ਤੇਲ ਕੌਣ ਪਵਾਉਂਦਾ ਔਰ ਇਹਨਾਂ ਦੇ ਕੋਲ ਪੈਸਾ ਕਿੱਥੋਂ ਆਉਂਦਾ? ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਜਿਹੜੇ ਇਹਨਾਂ ਨਾਲ ਚੱਲਦੇ ਆ, ਉਹ ਵੀ ਜਾਗਦੀਆਂ ਜ਼ਮੀਰਾਂ ਵਾਲੇ ਆ। ਜਿਹੜੇ ਇਹਨਾਂ ਨਾਲ ਚੱਲਦੇ ਆ ਨਾ ਯੋਧਿਆਂ ਦੇ ਨਾਲ, ਇਹ ਦੋ ਯੋਧੇ ਤੁਸੀਂ ਵੇਖ ਰਹੇ ਹੋ। ਔਰ ਦੱਸ ਦਈਏ ਕਿ ਪੰਜਾਬ ਦੇ ਨੌਜਵਾਨਾਂ ਨੂੰ ਬਹੁਤ ਮਾਣ ਹੈ ਇਹਨਾਂ ਉੱਤੇ, ਕਿਉਂਕਿ ਪੰਜਾਬ ਦੇ ਨੌਜਵਾਨਾਂ ਨੂੰ ਪਤਾ ਹੈ ਕਿ ਜਦੋਂ ਕੋਈ ਆਫਤ ਆਉਂਦੀ ਆ ਤਾਂ ਵਧੀਆ ਸਲਾਹਕਾਰ ਉਹਨਾਂ ਦੀ ਇਹ ਹੈ। ਇਹ ਵਧੀਆ ਸਲਾਹ ਦਿੰਦੇ ਆ ਕਿ ਭਾਈ ਹੁਣ ਕਿਸ ਤਰੀਕੇ ਨਾਲ ਤੁਹਾਡਾ ਹੱਲ ਹੋਵੇਗਾ। ਔਰ ਬਹੁਤ ਸਾਰੇ ਲੋਕ ਇਨਸਾਫ ਲੈਣ ਵਾਸਤੇ ਇਹਨਾਂ ਦੇ ਘਰਾਂ ਵਿੱਚ ਜਾਂਦੇ ਆ, ਬਹੁਤ ਸਾਰੇ ਲੋਕ ਇਹਨਾਂ ਦੇ ਸੰਗ ਵਿੱਚ ਜਾ ਕੇ ਰਲਦੇ ਆ। ਇਹ ਕੋਈ ਅੱਤਵਾਦੀ ਨਹੀਂ ਹੈਗੇ। ਇਹ ਕਲੀਅਰ ਕਰ ਦਈਏ ਕਿ ਇਹ ਕੋਈ ਅੱਤਵਾਦੀ ਹੋਣ ਤੇ ਲੋਕ ਭੰਡਦੇ ਫਿਰਨ ਕਿ ਇਹ ਕੌਣ ਨੇ, ਕੀ ਹੋਇਆ। ਜੇ ਇਹਨਾਂ ਉੱਤੇ ਕੋਈ 5, 7, 10 ਪਰਚੇ ਹੋਏ ਨੇ ਤਾਂ ਲੋਕਾਂ ਵਾਸਤੇ ਹੀ ਹੋਏ ਆ। ਇਹ ਲੋਕਾਂ ਵਾਸਤੇ, ਇਨਸਾਫ ਵਾਸਤੇ ਨਾਲ ਖੜਦੇ ਆ, ਪਰ ਜਿਗਰੇ ਵਾਲੇ ਚੱਲਦੇ ਆ, ਨਹੀਂ ਤਾਂ ਮਾਵਾਂ ਜਿਹੜੀਆਂ ਦੂਸਰੇ ਦਿਨ ਘੇਰ ਲੈਂਦੀਆਂ ਕਿ ਬਾਹਰ ਨਹੀਂ ਜਾਣਾ, ਤੁਸੀਂ ਨਹੀਂ ਜਾਣਾ ਇਹਨਾਂ ਦੇ ਨਾਲ, ਪਰਿਵਾਰ ਰੋਕ ਲੈਂਦਾ ਹੈ। ਪਰ ਇਹਨਾਂ ਨੇ ਆਪਣੇ ਪਰਿਵਾਰ ਛੱਡ ਕੇ ਲਗਾਤਾਰ ਇੱਕੋ ਹੀ ਸੋਚ ਰੱਖੀ ਆ ਕਿ ਅਸੀਂ ਜਾਣਾ ਹੈ ਤੇ ਜਾਣਾ। ਕੋਈ ਸੱਜਣ ਚੱਲ ਕੇ ਆਇਆ, ਅਸੀਂ ਉਸੇ ਕੰਮ ਜਾਣਾ ਹੈ। ਲੈ ਕਿਸੇ ਨੇ ਕੀ ਜਾਣਾ ਇਸ ਜਹਾਨ ਦੇ ਉੱਤੋਂ, ਸਿਰਫ ਨਾਮ ਬਣਾ ਕੇ ਜਾਣਾ ਹੈ। ਫਿਰ ਕਹਿਣ ਵਾਲੇ ਕਹਿ ਦਿੰਦੇ ਆ ਕਿ ਇਹਨਾਂ ਦੇ ਨਾਲ 50-60 ਬੰਦੇ ਹੁੰਦੇ ਆ। ਉਹ ਇਹਨਾਂ ਦੇ ਨਾਲ ਤਾਂ ਲੱਖਾਂ ਬੰਦੇ ਹੁੰਦੇ ਆ, ਇਹਨਾਂ ਦੇ ਨਾਲ ਤਾਂ ਮੇਲਾ ਲੱਗ ਜਾਂਦਾ ਜਿੱਥੇ ਇਹ ਪਹੁੰਚ ਜਾਂਦੇ ਆ। ਪਤਾ ਨਹੀਂ ਕਿੰਨੇ ਨੌਜਵਾਨਾਂ ਦੇ, ਕਿੰਨੀਆਂ ਸਾਡੀਆਂ ਭੈਣਾਂ ਦੇ ਪੈਸੇ ਜੋ ਏਜੰਟਾਂ ਨੇ ਮਾਰੇ ਸੀ, ਉਹ ਏਜੰਟਾਂ ਵਾਸਤੇ ਇਹਨਾਂ ਟੱਕਰ ਲਈ ਏ। ਲਗਾਤਾਰ ਭਾਨਾ ਸਿੱਧੂ ਨੇ ਟਿਕਾ ਕੇ ਗੱਲਾਂ ਕਰੀਆਂ ਨੇ ਕਿ ਜਦੋਂ ਤੱਕ ਏਜੰਟ ਠੱਗੀਆਂ ਮਾਰਨੋਂ ਨਹੀਂ ਹਟਦੇ, ਅਸੀਂ ਲੋਕਾਂ ਦੇ ਨਾਲ ਚੱਲਦੇ ਰਹਾਂਗੇ। ਹੁਣ ਏਜੰਟ ਵੀ ਕੀ ਕਰਦੇ ਆ, ਬੰਦੇ ਦਾ ਚਿਹਰਾ ਵੇਖ ਕੇ, ਬੰਦੇ ਦੀ ਗੱਲਬਾਤ ਵੇਖ ਕੇ ਬਸ ਇਹੀ ਗੱਲ ਕਰਦੇ ਕਿ ਬੱਲੇ, ਤੇਰਾ ਤੇ ਜਾਂਦਿਆਂ ਹੀ ਉੱਥੇ ਸਾਰਾ ਕੁਝ ਸੈੱਟ ਹੋ ਜਾਣਾ, ਤੂੰ ਤਾਂ ਦੂਸਰੇ ਦੇਸ਼ ਵਿੱਚ ਜਾਂਦਿਆਂ ਹੀ ਤੈਨੂੰ ਰਬਾਬ ਨੇ ਅੱਗੋਂ ਵਾਲੀ ਲੈਣ ਆ ਜਾਣਾ। ਏਜੰਟਾਂ ਨੇ ਕੋਈ ਯੂਰਪ ਨਹੀਂ ਛੱਡਿਆ, USA ਨਹੀਂ ਛੱਡਿਆ ਤੇ ਕੋਈ ਅਰਬ ਕੰਟਰੀ ਵਾਲੇ ਵੀ ਨਹੀਂ ਛੱਡੇ। ਉਹਨਾਂ ਨਾਲ ਵੀ ਠੱਗੀਆਂ ਮਾਰ-ਮਾਰ ਕਈ ਅਟਕਾਏ ਪਏ ਆ। ਔਰ ਬਹੁਤ ਸਾਰੇ ਏਜੰਟ ਉਹ ਨੇ ਜੋ ਇੱਕ ਨੰਬਰ ਦਾ ਕੰਮ ਕਰ ਰਹੇ ਆ, ਉਹਨਾਂ ਨੂੰ ਕਿਉਂ ਨਹੀਂ ਭਾਨਾ ਸਿੱਧੂ ਨੇ ਜਾ ਕੇ ਕੁਝ ਕਹਿ ਰਹੇ? ਜਿਨ੍ਹਾਂ ਨੇ ਠੱਗੀਆਂ ਮਾਰੀਆਂ, ਉਹਨਾਂ ਨੂੰ ਹੀ ਜਾ ਕੇ ਪੁੱਛਿਆ ਜਾ ਰਿਹਾ। ਤੇ ਭਾਨਾ ਸਿੱਧੂ ਹੁਣੇ ਇਕੱਲੇ ਤਾਂ ਚਲੇ ਨਹੀਂ ਜਾਂਦੇ, ਨਾਲ ਉਹ ਵੀ ਜਾਂਦੇ ਆ ਜਿਨ੍ਹਾਂ ਵਿਚਾਰਿਆਂ ਨਾਲ ਠੱਗੀ ਮਾਰੀ ਹੁੰਦੀ ਆ, ਜਿਨ੍ਹਾਂ ਨੇ ਬਜ਼ੁਰਗਾਂ ਨੇ ਆਪਣੇ ਘਰ ਦਾ ਸਾਰਾ ਸਮਾਨ ਵੇਚ ਕੇ ਪੈਸੇ ਦਿੱਤੇ ਹੁੰਦੇ ਆ, ਸਾਰੇ ਉਹਨਾਂ ਦੇ ਨਾਲ ਚੱਲੇ ਹੁੰਦੇ ਆ। ਤੇ ਫੇਰ ਹੀ ਭਾਨਾ ਸਿੱਧੂ ਤੇ ਲੱਖਾ ਸਿਧਾਣਾ ਨਾਲ ਤੁਰਦੇ ਆ ਕਿ ਨਹੀਂ ਭਾਈ, ਇਹਨਾਂ ਨਾਲ ਧੱਕਾ ਹੋਇਆ। ਇਹ ਆਵਾਜ਼ ਸੁਣਨ ਵਾਲਾ ਕੋਈ ਕੋਈ ਹੁੰਦਾ, ਇਹਨਾਂ ਨੂੰ ਪਿੱਠ ਪਿੱਛੇ ਬੋਲਣ ਵਾਲੇ ਆ, ਉਹ ਦੋ ਚਾਰ ਹੀ ਆ। ਪਿਛਲੇ ਦਿਨੀਂ ਮੋਹਾਲੀ ਵਿੱਚ ਇੱਕ ਇਕੱਠ ਹੋਇਆ ਗੁਰਦੁਆਰਾ ਸਾਹਿਬ 'ਚ ਏਜੰਟਾਂ ਦੇ ਖਿਲਾਫ, ਅਸੀਂ ਵੀ ਉੱਥੇ ਪਹੁੰਚੇ ਸੀ। ਉੱਥੇ ਇੱਕ ਬੀਬੀ ਆਸਟ੍ਰੇਲੀਆ ਤੋਂ ਛੁੱਟੀ ਆਈ ਹੋਈ ਸੀ ਬਜ਼ੁਰਗ, ਤੇ ਅਸੀਂ ਪੁੱਛਿਆ ਕਿ ਮਾਤਾ ਜੀ, ਤੁਹਾਨੂੰ ਕੀ ਪ੍ਰੋਬਲਮ, ਤੁਹਾਡੇ ਵੀ ਕੋਈ ਦਿੱਕਤ ਹੈ, ਪੈਸੇ ਪੂਸੇ ਅਟਕੇ ਆ? ਕਹਿੰਦੀ, ਨਹੀਂ ਪੁੱਤਰ, ਮੈਂ ਇਹਨਾਂ ਨੂੰ ਮਿਲਣ ਆਈ ਆ, ਮੈਂ ਇਹਨਾਂ ਨੂੰ ਸਿਰਫ ਇਹੀ ਕਹਿਣ ਆਈ ਆ ਕਿ ਤੁਸੀਂ ਬਚ ਕੇ ਰਹਿਣਾ, ਪੰਜਾਬ ਤੁਹਾਡਾ ਦੁਸ਼ਮਣ ਹੁੰਦਾ ਜਾ ਰਿਹਾ ਏ, ਪਰ ਜੋ ਤੁਸੀਂ ਕਰ ਰਹੇ ਹੋ ਸੋਚ ਸਮਝ ਕੇ ਤੇ ਐਨ ਬੜੇ ਧਿਆਨ ਨਾਲ ਕਰਨਾ ਹੈ।
ਕਿਉਂਕਿ ਬਹੁਤ ਸਾਰੀਆਂ ਭੇਡਾਂ ਜਿਹੜੀਆਂ ਉਹ ਆਪਣੀਆਂ ਹੀ ਨਾਲ ਰਲ ਜਾਂਦੀਆਂ। ਸਾਰੀ ਸਰਕਾਰ ਨੂੰ ਦਿੱਕਤ ਨਹੀਂ ਹੁੰਦੀ, ਕੁਝ ਸਰਕਾਰ ਦੀਆਂ ਚਮਚਾਗਿਰੀਆਂ ਕਰਨ ਵਾਲੇ ਅੱਗੇ ਆ ਜਾਂਦੇ ਆ ਤੇ ਉਹ ਆ ਕੇ ਕਹਿ ਦਿੰਦੇ ਆ ਕਿ ਇਦਾਂ, ਇਦਾਂ, ਇਦਾਂ। ਇਹਨਾਂ ਦੇ ਕਿਹੜੇ ਕਿਹੜੇ ਕੰਮ ਆ ਲੱਖੇ ਸਿਧਾਣੇ ਦੇ ਜਾਂ ਭਾਨੇ ਸਿੱਧੂ ਦੇ, ਸਾਰੀਆਂ ਡਿਟੇਲਾਂ ਤਾਂ ਸਾਡੇ ਕੋਲ ਨਹੀਂ, ਪਰ ਆਹ ਡਿਟੇਲ ਸਾਡੇ ਕੋਲ ਜ਼ਰੂਰ ਹੈ ਕਿ ਜਿੱਥੇ ਲੋਕਾਂ ਨੂੰ ਇਨਸਾਫ ਚਾਹੀਦਾ, ਜਿੱਥੇ ਲੋਕਾਂ ਨੂੰ ਹੱਕ ਦੀ ਆਵਾਜ਼ ਉਠਾਉਣੀ ਆ ਲੋਕਾਂ ਨੇ, ਉੱਥੇ ਉਹ ਬੋਲਦੇ ਆ, ਉੱਥੇ ਜਾਂਦੇ ਆ, ਪਹੁੰਚਦੇ ਆ, ਆਪਣਾ ਟਾਈਮ ਖਰਾਬ ਕਰਦੇ ਆ, ਆਪਣਾ ਸਮਾਂ ਖਰਾਬ ਕਰਦੇ ਆ। ਤੇਲ ਪਾਣੀ ਕੋਈ ਨਹੀਂ ਮੰਗਦਾ, ਹਰ ਇੱਕ ਦੀ ਆਪਣੀ ਹਿੰਮਤ ਆ ਔਰ ਸ਼ਰਧਾ ਸਾਰਿਆਂ 'ਚ ਹੁੰਦੀ ਆ। ਪਰ ਲੋਕ ਆਗੂ ਤੇ ਮਾਣ ਕਰਦੇ ਆ ਕਿ ਸਾਡਾ ਆਗੂ ਲੈ ਕੇ ਚੱਲਿਆ, ਕਿੱਥੇ ਚੱਲਿਆ, ਕਾਰਨ ਕੀ ਆ? ਉਹਨਾਂ ਦੇ ਵੀ ਮਨ ਦੇ ਵਿੱਚ ਜ਼ਮੀਰ ਹੈ, ਜਾਗਦੀਆਂ ਜ਼ਮੀਰਾਂ ਵਾਲੇ ਉਹਨਾਂ ਦੇ ਨਾਲ ਤੁਰਦੇ ਆ। ਔਰ ਕਾਫਲੇ 2-4 ਹਜ਼ਾਰ ਜਾਂ 5000 ਜਾਂ 50 ਬੰਦਿਆਂ ਦੇ ਨਹੀਂ ਹੁੰਦੇ, ਲੱਖਾਂ ਦੇ ਕਾਫਲੇ ਚੱਲਦੇ ਆ ਇਹਨਾਂ ਦੇ ਨਾਲ। ਤੇ ਇਹਨਾਂ ਦੇ ਕੋਲ ਕੋਈ VIP ਗੱਡੀਆਂ, VIP culture ਵਾਲੀਆਂ ਗੱਡੀਆਂ ਨਹੀਂ ਹੈਗੀਆਂ। ਭਾਈ, ਅਸੀਂ ਤਾਂ ਇਹੋ ਜਿਹੇ ਇਨਸਾਨਾਂ ਵਾਸਤੇ, ਇਹੋ ਜਿਹੇ ਨੌਜਵਾਨਾਂ ਵਾਸਤੇ ਜੋ ਹੱਕ ਦੀ ਆਵਾਜ਼, ਜੋ ਕਿਸੇ ਵਾਸਤੇ ਲੜ ਰਹੇ ਆ, ਕਿਸੇ ਵਾਸਤੇ ਜੂਝ ਰਹੇ ਆ, ਕਿਸੇ ਦੇ ਹੱਕ ਲਈ ਬੋਲ ਰਹੇ ਆ, ਅਸੀਂ ਤਾਂ ਇਹਨਾਂ ਵਾਸਤੇ ਜ਼ਰੂਰ ਬੋਲਾਂਗੇ। ਸਾਡਾ ਚੈਨਲ ਤਾਂ ਇਹਨਾਂ ਵਾਸਤੇ ਜ਼ਰੂਰ ਚੱਲਦਾ ਰਹੂਗਾ। ਹੋਰ ਵੀ ਕੋਈ ਇਸ ਤਰ੍ਹਾਂ ਦੀ ਸੇਵਾ ਨਿਭਾਉਂਦਾ ਹੈ ਤਾਂ ਅਸੀਂ ਉਹਨਾਂ ਦੀ ਵੀ ਹੈਲਪ ਕਰੀਦਾ, ਬੋਲਦੇ ਰਹੀਦਾ ਔਰ ਬੋਲਦੇ ਹੀ ਰਹਾਂਗੇ। ਔਰ ਭਾਨਾ ਸਿੱਧੂ ਤੇ ਲੱਖਾ ਸਿਧਾਣਾ ਉੱਤੇ ਲੋਕਾਂ ਨੂੰ ਬਹੁਤ ਮਾਣ ਹੈ। ਆ ਬਾਰਡਰ ਏਰੀਏ ਦੇ ਲੋਕਾਂ ਨੂੰ ਪੁੱਛੋ, ਜਿਹਨਾਂ ਤੋਂ ਚੰਡੀਗੜ੍ਹ ਵਾਪਸ ਏਜੰਟਾਂ ਵੱਲ ਆਇਆ ਨਹੀਂ ਜਾਂਦਾ। ਤਰਲੇ ਮਾਰਦੇ ਆ ਇੱਕ ਵਾਰ ਵੀ ਕਿਤੇ ਸਾਡੀ ਵੀ ਮੁਲਾਕਾਤ ਭਾਨੇ ਸਿੱਧੂ ਨਾਲ ਹੋ ਜਾਵੇ, ਸਾਡਾ ਵੀ ਮੇਲ ਕਿਤੇ ਲੱਖੇ ਸਿਧਾਣੇ ਨਾਲ ਹੋ ਜਾਵੇ। ਤਰਸਦੇ ਆ ਲੋਕ ਅੱਜ ਵੀ। ਅੱਜ ਵੀ ਸਾਨੂੰ ਕਾਲਾਂ ਆਉਂਦੀਆਂ ਕਿ ਭਾਜੀ, ਸਾਡੇ ਪੈਸੇ ਚੰਡੀਗੜ੍ਹ 'ਚ ਫਸੇ ਹੋਏ ਆ, ਭਾਜੀ ਕਿਤੇ ਸਾਨੂੰ ਵੀ ਰਾਹ ਦੱਸੋ, ਭਾਜੀ ਸਾਨੂੰ ਲੱਖੇ ਸਿਧਾਣੇ ਨਾਲ ਮਿਲਾ ਦਿਓ, ਭਾਜੀ ਸਾਨੂੰ ਭਾਨੇ ਸਿੱਧੂ ਨਾਲ ਮਿਲਾ ਦਿਓ। ਇਦਾਂ ਲੋਕ ਤਰਸਦੇ ਆ। ਉਹਨਾਂ ਦੇ ਘਰਾਂ ਵਿੱਚ ਕਿਰਾਏ ਜੋਗੇ ਪੈਸੇ ਵੀ ਏਜੰਟਾਂ ਨੇ ਖਤਮ ਕਰ ਦਿੱਤੇ ਆ। ਏਜੰਟੀਆਂ ਅਸੀਂ ਬਹੁਤ ਵੇਖੀਆਂ, ਬਹੁਤ ਅਸੀਂ ਏਜੰਟ ਵੇਖੇ ਔਰ ਲਗਾਤਾਰ ਸਾਡੇ ਵਾਸਤੇ ਵੀ ਇਹਨਾਂ ਨਾਲ ਪੈਂਦੇ ਹੀ ਰਹੇ ਆ। ਪਰ ਇਹ ਵੀ ਦੱਸ ਦਈਏ ਕਿ ਏਜੰਟ ਚੰਗੇ ਵੀ ਬਹੁਤ ਹੈ ਤੇ ਮਾੜੇ ਜਿਹੜੇ ਆ ਉਹ ਜ਼ਿਆਦਾ ਹੋ ਗਏ, ਜਿਨ੍ਹਾਂ ਨੇ ਠੱਗੀਆਂ ਮਾਰੀਆਂ, ਕੋਠੀਆਂ ਪਾਈਆਂ ਤੇ ਆਰਾਮ ਨਾਲ ਗੱਡੀਆਂ ਲਈਆਂ ਤੇ ਆਪ ਚੰਗੀਆਂ ਕੰਟਰੀਆਂ 'ਚ ਨਿਕਲ ਗਏ। ਇੱਕ ਦਫ਼ਤਰ ਪੁੱਟਿਆ, ਦੂਸਰੇ 'ਚ ਚਲੇ ਗਏ, ਦੂਸਰਾ ਪੁੱਟਿਆ, ਤੀਸਰੇ 'ਚ ਚਲੇ ਗਏ। ਇਹ ਲੰਬੇ ਸਮੇਂ ਤੋਂ ਇਹ ਕੁਝ ਚੱਲ ਰਿਹਾ ਆ। ਤੇ ਦੋ ਨੌਜਵਾਨ ਅੱਗੇ ਆਏ ਆ ਤੇ ਜਿਹੜਾ ਹਿੰਮਤ ਵਿਖਾ ਕੇ ਤੇ ਲੋਕਾਂ ਨੂੰ ਦੱਸਿਆ ਵੀ ਤੁਹਾਡੇ ਨਾਲ ਠੱਗੀਆਂ ਹੋ ਰਹੀਆਂ ਤੇ ਏਜੰਟ ਇਸ ਤਰ੍ਹਾਂ ਠੱਗੀ ਮਾਰ ਰਹੇ ਆ। ਪਿਛਲੇ ਦਿਨੀਂ ਭਾਨਾ ਸਿੱਧੂ ਇਹ ਵੀ ਗੱਲ ਕਰ ਰਹੇ ਸੀ, ਲੱਖਾ ਸਿਧਾਣਾ ਵੀ ਕਹਿ ਰਿਹਾ ਸੀ ਕਿ ਬਾਹਰਲੀਆਂ ਕੰਟਰੀਆਂ ਦਾ ਝਾਂਸਾ ਦੇ ਕੇ ਬਹੁਤ ਸਾਰੇ ਪਾਕਿਸਤਾਨੀ ਜਿਹੜੇ ਏਜੰਟ ਹੈ, ਉਹ ਫਸਾ ਲੈਂਦੇ ਆ ਮੁੰਡਿਆਂ ਨੂੰ ਵੀ ਤੁਹਾਨੂੰ ਚੰਗੀ ਕੰਟਰੀ 'ਚ ਭੇਜ ਦਿੰਦੇ ਆ। ਫਿਰ ਉਹਨਾਂ ਦੇ ਡਾਕੂਮੈਂਟ ਲੈ ਲੈਂਦੇ ਆ, ਉਹਦੇ ਉੱਤੇ ਉੱਥੇ ਲੋਨ ਲੈ ਲੈਂਦੇ ਆ। ਇਸ ਤਰ੍ਹਾਂ ਵੀ ਫਸਾਇਆ ਜਾ। ਹੁਣ ਜਾਣਕਾਰੀ ਤੇ ਇਹੋ ਦੇ ਰਹੇ ਆ ਨਾ, ਤੇ ਅਸੀਂ ਇਹੋ ਧੰਨਵਾਦ ਕਰਦੇ ਹਾਂ ਕਿ ਭਰਾ ਇਹਨਾਂ ਨੂੰ ਤੱਤੀ ਵਾ ਨਾ ਲੱਗੇ ਔਰ ਪੰਜਾਬ ਨੂੰ ਚਾਹੀਦਾ ਇਹਨਾਂ ਦੇ ਵੱਲ ਵੇਖਣਾ, ਇਹਨਾਂ ਦੀ ਸੋਚ ਰੱਖਣੀ ਕਿ ਵਾਕਈ ਨੌਜਵਾਨ ਯਾਰ ਕਿੱਥੇ ਕਿਸੇ ਨੂੰ ਭੜਕਾ ਰਹੇ ਹੁੰਦੇ ਆ। ਕੋਈ ਗੁਪਤ ਕਮਰੇ 'ਚ ਮੀਟਿੰਗ ਹੁੰਦੀ ਆ, ਇਕੱਠ ਇਕੱਠਾ ਕਰਦੇ ਆ ਵੀ ਇਕੱਠੇ ਹੋ ਜਾਓ, ਚਾਰ ਜੀ ਇਕੱਠੇ ਹੋ, ਅਸੀਂ ਉੱਥੇ ਆਉਂਦੇ ਆ, ਉੱਥੇ ਆ ਕੇ ਸਮਝਾਵਾਂਗੇ। ਹੋਰ ਇਸ ਤੋਂ ਵੱਡੀ ਸਿਆਣਪ ਕੀ ਚਾਹੀਦੀ ਹੈ?
ਗੁਪਤ ਮੀਟਿੰਗਾਂ ਤੇ ਨਹੀਂ ਕਰਦੇ ਨਾ, ਇਕੱਠ ਸੱਦਦੇ ਆ ਵੀ ਸਾਡੇ ਇਕੱਠ 'ਚ ਆਓ ਤੇ ਅਸੀਂ ਇਕੱਠ 'ਚ ਬਹਿ ਕੇ, ਪਰਿਆਂ 'ਚ ਬਹਿ ਕੇ ਤੁਹਾਨੂੰ ਦੱਸਾਂਗੇ ਕਿ ਤੁਹਾਡੀ ਗਲਤੀ ਕੀ ਆ, ਏਜੰਟ ਦੀ ਕੀ ਆ, ਕਾਗਜ਼ ਅਸੀਂ ਚੈੱਕ ਕਰਾਂਗੇ, ਫੇਰ ਅਸੀਂ ਗੱਲ ਕਰਾਂਗੇ। ਤੇ ਏਜੰਟ ਨੂੰ ਕੀ ਕਹਿ ਦਿੰਦੇ ਆ? ਏਜੰਟ ਨੂੰ ਵੀ ਇਹੋ ਹੀ ਕਹਿੰਦੇ ਆ ਕਿ ਭਾਈ ਸਾਹਿਬ, ਇਸ ਬੰਦੇ ਨਾਲ ਤੁਸੀਂ ਠੱਗੀ ਮਾਰੀ ਆ, ਇਸ ਬੰਦੇ ਨੂੰ ਤੁਸੀਂ ਬਾਹਰ ਨਹੀਂ ਭੇਜਿਆ ਤੇ ਪ੍ਰੋਪਰ ਜਿਹੜੀ ਆ ਠੱਗੀ ਫੀਲ ਹੋ ਰਹੀ ਆ, ਤੇ ਇਦਾਂ ਕਰੋ ਵੀ ਥੋੜੇ ਬਹੁਤੇ ਪੈਸੇ ਉਹਦੇ ਵਾਪਸ ਕਰੋ, ਉਹਦੇ ਪੈਸੇ ਦੇ ਦਿਓ। ਹੁਣ ਏਜੰਟ ਦੱਸੋ ਵੀ ਕਿਹਦੇ ਨਾਲ ਇਹਨਾਂ ਕੰਪਰੋਮਾਈਜ਼ ਕਰ ਲਿਆ ਕਿ ਭਾਈ ਤੂੰ ਸਾਨੂੰ ਪੈਸੇ ਦੇ ਦੇ, ਉਹਨੂੰ ਅਸੀਂ ਅੱਗੇ ਨਹੀਂ ਦੇਣੇ। ਕੋਈ ਇਹ ਵੀ ਦੱਸ ਦਿਓ। ਜੇ ਇਸੇ ਤਰ੍ਹਾਂ ਹੀ ਕਰਨਾ ਹੁੰਦਾ ਤਾਂ ਫਿਰ ਇਹ ਜਿੰਨੇ ਮਰਜ਼ੀ ਪੈਸੇ ਕਮਾ ਲੈਂਦੇ। ਪਰ ਇਹਨਾਂ ਦੇ ਜਾਗਦੀ ਜ਼ਮੀਰ ਵਾਲੇ ਆ, ਇਹਨਾਂ ਦੇ ਜ਼ਮੀਰ ਜਾਗ ਰਹੀ ਆ ਔਰ ਯੋਧੇ ਆ ਪੰਜਾਬ ਦੇ, ਮੈਂ ਮੂੰਹ ਤੇ ਕਹਿ ਦਿੰਨਾ। ਔਰ ਜਿੰਨਾ ਸਮਾਂ ਮਾਲਕ ਨੇ ਚਾਹਿਆ, ਜਿੰਨਾ ਦੇਰ ਸਾਡੇ ਚੈਨਲ ਜਿਹੜੇ ਆ ਚੱਲਦੇ ਰਹਿਣਗੇ, ਇਹਨਾਂ ਦੀ ਸੇਵਾ ਕਰਦੇ ਰਹਿਣਗੇ। ਇਹਨਾਂ ਭਰਾਵਾਂ ਦੇ ਅਸੀਂ ਨਾਲ ਆ, ਇਹ ਤੁਹਾਨੂੰ ਦੱਸ ਦਈਏ। ਤੇ ਅੱਜ ਵੀ ਲੋਕ ਸਾਨੂੰ ਕਾਲਾਂ ਕਰਦੇ ਕਿ ਭਾਜੀ ਕਿਤੇ ਲੱਖਾ ਸਿਧਾਣਾ, ਕਿਤੇ ਭਾਨੇ ਸਿੱਧੂ ਦਾ ਮੇਲ ਹੋ ਸਕਦਾ। ਡਾਕੂਮੈਂਟਰੀਆਂ ਲੈ ਕੇ ਲੋਕ ਤੁਰੇ ਫਿਰਦੇ ਸੜਕਾਂ ਦੇ ਉੱਤੇ। ਜਿਸ ਦਿਨ ਅੰਬ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਲੱਗਾ ਸੀ ਮੇਲਾ, ਉਸ ਦਿਨ ਤੁਸੀਂ ਵੇਖਦੇ ਕਿ ਕੀ ਭਾਅ ਵਿਕਦੀ, ਕਿੰਨੀ ਦੁਨੀਆ ਆਈ ਸੀ, ਕਿਵੇਂ ਵਿਚਾਰਿਆਂ ਨੇ ਲਿਫਾਫੇ ਫੜੇ ਹੋਏ ਸੀ, ਕਿੰਨੀਆਂ ਭੈਣਾਂ ਰੋਂਦੀਆਂ ਸੀ। ਜਦੇ ਇਹਨਾਂ ਦੇ ਖਿਲਾਫ ਬੋਲ ਕੇ ਵੀਡੀਓ ਪਾ ਦਿੰਦੇ ਆ, ਦੜਾ ਦੜ ਦੜਾ ਦੜ ਜੀ, ਇਹਨਾਂ ਕੋਲ ਗੱਡੀਆਂ ਕਿੱਥੋਂ ਆ ਗਈਆਂ, ਇਹਨਾਂ ਤੋਂ ਪੈਸਾ, ਇਹ ਤੇਲ ਕਿੱਥੋਂ ਪਾਉਂਦੇ ਆ। ਉਹ ਜਿਹੜਾ ਆਪਣੇ ਘਰੋਂ ਜਾ ਰਿਹਾ, ਕੀ ਗੱਲ ਉਹਦੇ ਕੋਲ ਤੇਲ ਹੈ ਨਹੀਂ? ਉਹਦੇ ਕੋਲ ਪੈਸੇ ਹੈ ਨਹੀਂ? ਤੁਸੀਂ ਕਿੰਨੀ ਕੁ ਵਾਰੀ ਕਿਸੇ ਦੇ ਪੈਸੇ ਜਿਹੜੇ ਆ ਉਹ ਵਾਪਸ ਕਰਾਉਣ ਗਏ ਹੋ? ਕੋਈ ਇੱਕ ਨੇਕੀ ਦੱਸ ਦਿਓ, ਤੁਹਾਡੀ ਕੋਈ ਇੱਕ ਨੇਕੀ ਹੋਵੇ ਕਿ ਤੁਸੀਂ ਕਿਤੇ ਜਾ ਕੇ ਤੇ ਕਿਸੇ ਦਾ 50,000 ਹੀ ਵਾਪਸ ਕਰਵਾਇਆ ਹੋਵੇ। ਹਜ਼ਾਰਾਂ ਨੌਜਵਾਨਾਂ ਦੇ ਉਹਨਾਂ ਪੈਸੇ ਵਾਪਸ ਕਰਾਏ, ਪਰ ਉਹ ਏਜੰਟ ਵੀ ਕਹਿ ਦਿੰਦੇ ਆ ਵੀ ਠੀਕ ਆ ਭਾਜੀ, ਅਸੀਂ ਪੈਸੇ ਵਾਪਸ ਕਰ ਦਾਂਗੇ। ਉਹ ਕਰਦੇ ਆ ਵਾਪਸ। ਤਾਂ ਜਿਹੜੇ ਅੜਦੇ ਆ ਫਿਰ ਉਹਨਾਂ ਨਾਲ ਝਗੜੇ ਵੀ ਚੱਲਦੇ ਆ, ਪਰਚੇ ਵੀ ਚੱਲਦੇ ਆ। ਹੁਣ ਵੀ ਭਾਨੇ ਸਿੱਧੂ ਦਾ ਭਰਾ ਰਹਿ ਕੇ ਹੀ ਆਇਆ ਅੰਦਰ, ਭਾਨਾ ਸਿੱਧੂ ਨੇ ਵੀ ਜੇਲ੍ਹਾਂ ਕੱਟੀਆਂ ਨੇ। ਔਰ ਜੇਲ੍ਹਾਂ ਹੁਣ ਜਦੋਂ ਪੈ ਹੀ ਇਸੇ ਸੇਵਾ 'ਚ ਗਏ, ਹੁਣ ਕਈ ਮੇਵਾ ਖਾਣ ਵਾਲੀ ਸੇਵਾ ਕਰਦੇ ਆ ਤੇ ਕੁਝ ਜਿਹੜੀ ਆ ਲੋਕਾਂ ਦੀ ਹੈਲਪ ਕਰਨ ਵਾਲੀ ਸੇਵਾ ਕਰਦੇ ਆ। ਇਹ ਚੀਜ਼ਾਂ ਨੂੰ ਵੇਖ ਕੇ ਤੁਸੀਂ ਦੱਸੋ ਵੀ ਤੁਸੀਂ ਇਹ ਨੌਜਵਾਨਾਂ ਬਾਰੇ ਕੀ ਵੇਖਦੇ ਹੋ ਕਿ ਜਦੋਂ ਇੱਕ ਬੰਦਾ, ਲਾਸਟ ਸਵਾਲ ਮੇਰਾ ਇਹ ਆ, ਇੱਕ ਬੰਦੇ ਨੂੰ ਤੁਸੀਂ ਫੋਨ ਕਰਦੇ ਹੋ ਕਿ ਭਾਈ ਮੈਂ ਤੁਹਾਨੂੰ ਮਿਲਣਾ, ਮੇਰੇ ਏਜੰਟ ਨੇ ਠੱਗੀ ਮਾਰੀ ਆ ਤੇ ਮੇਰੇ ਇੰਨੇ ਪੈਸੇ ਇੰਨੇ, ਇਹਨਾਂ ਕਦੀ ਇਹ ਕਿਹਾ ਕਿ ਸਾਡੇ ਨਾਲ ਗੁਪਤ ਮੀਟਿੰਗ ਕਰ ਲੈ? ਇਹੋ ਹੀ ਕਿਹਾ ਨਾ, ਫਲਾਣੀ ਜਗ੍ਹਾ ਇਕੱਠ ਕਰਨਾ ਈ, ਉੱਥੇ ਆ ਜਿਓ, ਉੱਥੇ ਆਪਣੇ ਡਾਕੂਮੈਂਟ ਲੈ ਆਇਓ। ਉੱਥੇ ਸਪੈਸ਼ਲ ਇਹਨਾਂ ਮੁੰਡਿਆਂ ਦੀ ਡਿਊਟੀ ਲਗਾਈ ਹੁੰਦੀ ਆ ਕਿ ਭਾਈ ਇਹਨਾਂ ਦੇ ਡਾਕੂਮੈਂਟ ਚੈੱਕ ਕਰੋ। ਸਾਨੂੰ ਤਾਂ ਭਾਜੀ ਉੱਥੇ ਕੁਝ ਲੱਭਾ ਨਹੀਂ ਕਿ ਉੱਥੇ ਕੋਈ ਠੱਗੀਆਂ ਵੱਜ ਰਹੀਆਂ ਵਿੱਚ। ਸਾਨੂੰ ਤਾਂ ਇਹੀ ਲੱਭਦਾ ਕਿ ਯਾਰ ਜਿਹੜਾ ਪਰਿਆਂ ਵਿੱਚ ਬਿਠਾ ਕੇ ਕਹਿ ਰਿਹਾ ਕਿ ਕਾਗਜ਼ ਵਿਖਾ ਲੋਕਾਂ ਨੂੰ, ਹੋਰ ਕੀ ਚਾਹੀਦਾ ਹੈ? ਗਲਤ ਵੀ ਕੀ ਕਰ ਰਿਹਾ? ਹੁਣ ਅੱਗੋਂ ਏਜੰਟ ਹੀ ਲੜਾਈ ਵਾਲਾ ਮੁੱਦਾ ਬਣਾ ਲੈਣ, ਅੱਗੇ ਦੋ ਚਾਰ ਬੀਬੀਆਂ ਰੱਖੀਆਂ ਹੁੰਦੀਆਂ, ਉਹਨਾਂ ਨੂੰ ਲੜਾਈ ਕਰਨ ਵਾਸਤੇ ਖੜੇ ਕਰ ਦੇਣ, ਤੇ ਉਹ ਤਾਂ ਫਿਰ ਵੱਖਰੀ ਗੇਮ ਹੈ ਨਾ। ਤੇ ਕੁਝ ਇਹੋ ਜਿਹੇ ਮੂਰਖ ਜੋ ਫੇਸਬੁੱਕ ਤੇ ਉੱਥੇ ਵੀ ਜਾ ਕੇ ਕਹਿ ਦਿੰਦੇ ਆ ਕਿ ਇਦਾਂ ਦੀ ਗੱਲ ਹੈ। ਇਹ ਚੀਜ਼ਾਂ ਲੈ ਕੇ ਨਾ ਚੱਲੋ, ਇਹ ਬਹੁਤ ਗਲਤ ਚੀਜ਼ਾਂ ਨੇ। ਔਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਜੋ ਵਿਊ ਮਿਲਿਆ ਸਾਡੇ ਕੋਲ ਤਾਂ ਇਹ ਆ, ਤੁਹਾਡੇ ਕੋਲ ਕੀ ਵਿਊ ਹੈ ਕਿ ਲੱਖਾ ਸਿਧਾਣਾ ਨੇ ਕਿਹੜੀਆਂ-ਕਿਹੜੀਆਂ ਠੱਗੀਆਂ, ਠੱਗੀ ਦੇ ਪਰਚੇ ਕਿੰਨੇ ਆ ਜੀ ਇਹਨਾਂ ਤੇ, ਲੁੱਟ ਖੋਹ ਦੇ ਕਿੰਨੇ ਕੁ ਪਰਚੇ ਆ ਇਹਨਾਂ ਉੱਤੇ? ਇਹ ਦੱਸ ਦਿਓ ਤੁਸੀਂ ਕਿ ਠੱਗੀ ਦੇ, ਲੁੱਟ ਖੋਹ ਦੇ ਕਿੰਨੇ ਕੁ ਪਰਚੇ ਆ ਇਹਨਾਂ ਉੱਪਰ।
ਜਿਹੜੀ ਚੀਜ਼ ਨੂੰ ਲੋਕ ਰੋਂਦੇ ਆ ਕਿ ਇਹ ਠੱਗੀ ਮਾਰਦੇ ਆ, ਇਹ ਲੁੱਟ ਖੋਹ ਕਰਦੇ ਆ, ਇਹ ਲੋਕਾਂ ਨੂੰ ਬਲੈਕਮੇਲ ਕਰਦੇ ਆ, ਉਹਦੇ ਪਰਚੇ ਕਿੰਨੇ ਆ ਇਹਨਾਂ ਉੱਪਰ? ਇਹਦੇ ਬਾਰੇ ਤੁਸੀਂ ਕਮੈਂਟ ਜ਼ਰੂਰ ਕਰਨਾ ਹੈ ਔਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਔਰ ਭਰਾਵਾਂ ਦਾ ਸਾਥ ਜੇ ਤੁਹਾਨੂੰ ਚੰਗਾ ਲੱਗਦਾ ਤਾਂ ਜ਼ਰੂਰ ਦੇਣਾ। ਜਿੰਨੀ ਦੇਰ ਸਾਨੂੰ ਚੰਗਾ ਲੱਗਦਾ ਸਾਥ ਅਸੀਂ ਤਾਂ ਦੇਵਾਂਗੇ। ਸਾਡਾ ਚੈਨਲ ਚੱਲਦਾ ਰਹੇਗਾ ਔਰ ਇਹਨਾਂ ਦੀ ਆਵਾਜ਼ ਉਠਾਉਂਦੇ ਰਵਾਂਗੇ। ਫਿਲਹਾਲ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਧੰਨਵਾਦ।